ਇਹ ਕੰਮ ਇਹਨਾਂ ਨੂੰ ਕਰਾਉਣਾ ਪੈਂਦਾ ਹੀ ਆ। ਲੈ ਮੈਂ ਕਿਹਾ ਤਿਆਰ ਹੋ ਗਏ ਹੋਣੇ ਆ, ਅਜੇ ਇੱਥੇ ਹੀ ਗੱਡੀ ਅਜੇ ਵੀ ਨਹੀਂ ਗਏ। ਕਹਿ ਕਹਿ ਕੇ ਤੇ ਇਹਨਾਂ ਨੂੰ ਤਿਆਰ ਕਰਾਉਣਾ ਪੈਂਦਾ, ਸਾਰੇ ਕੰਮ ਕਹਿ ਕੇ ਕਰਾਉਣੇ ਪੈਂਦੇ।
ਆ ਹੀ ਗਏ ਆ। ਤੁਸੀਂ ਤਾਂ ਜਿੱਥੇ ਜਾਂਦੇ ਬਹਿ ਹੀ ਜਾਂਦੇ, ਇੰਨਾ ਚਿਰ ਲਾਤਾ ਵਾ।
ਹੈ?
ਮੈਂ ਕਿਹਾ ਜਿੱਥੇ ਜਾਂਦੇ ਆ ਬਹਿ ਹੀ ਜਾਂਦੇ, ਇੰਨਾ ਚਿਰ ਲਾਤਾ।
ਉਹ ਬਾਹਰ ਅੰਦਰ ਦਾ ਵੀ ਵੇਖਣਾ ਵਾ। ਲੈ।
ਲక్ష్ਮੀ ਕਿੱਥੇ ਆ?
ਲక్ష్ਮੀ ਤੇ ਡਾਇਆ ਵਾ ਥਾਂ ਗੋਡਣ ਤੇ ਰਾਮ ਨੂੰ ਡਾਇਆ। ਮੈਂ ਉਹ ਜਿਹੜੇ ਛਿੱਟੇ ਛਿੱਟੇ ਬੰਨੇ ਰਹਿ ਗਏ ਕ- ਕਮੈਨੇ ਹੀ ਛੱਡ ਦਿੱਤੇ ਆ ਨਾ, ਉਹ ਵੱਢ ਵੱਢ ਕੇ ਪੱਲੀਆਂ 'ਚ ਪਾ ਲਾ।
ਤੇ ਮੇਰਾ ਇਰਾਦਾ ਸੀ ਇੱਥੇ ਕੰਮ ਕਰੂਗੀ ਘਰ ਦਾ ਪਹਿਲੋਂ।
ਹੁਣ ਉਧਰ ਡਾਈ ਆ ਉਹ।
ਉਹਨੇ ਉਧਰ ਹੁਣ ਮੈਂ ਉਧਰ ਗਰਮੀ ਤੋਂ ਪਹਿਲਾਂ ਉਧਰ ਕਰ ਲਵਾਂ ਤੇ ਇੱਧਰ ਦਾ ਨੀ ਉਹਨੂੰ ਪਤਾ ਵੀ ਮੈਂ ਇੱਧਰ ਵੀ ਕਰ।
ਲੈ ਅੱਜ ਤੇ ਬਹੁਤ ਮੈਂ ਟੌਰ ਕੱਢ ਲਈ।
ਨਹੀਂ, ਇੰਨਾ ਵੀ ਜ਼ਿਆਦਾ ਨਹੀਂ ਕੱਢਿਆ ਟੌਰ।
ਹੈਂ, ਮੈਂ ਤਾਂ ਨਾ ਧੰਨਵਾਦ ਤੇਰਾ ਜਿਹੜਾ ਸਵਾਸਤੇ ਤਿਆਰ ਹੋ ਗਈ ਆ।
ਅੱਛਾ, ਕਿਹੜੀ ਗੱਲ? ਨਹੁੰ ਵੇਖਣ ਜਾਣਾ, ਨਹੁੰ ਦੀ ਕੋਈ ਗੱਲਬਾਤ ਕਰਨ ਜਾਣਾ ਵਾ। ਜੇ ਰੁਕ ਲੱਗ ਗਿਆ ਤੇ ਕੀਤਾ ਕਿਹੜਾ ਕਿਹੜਾ ਕੰਮ ਅਸੀਂ ਕਰ ਆਉਣਾ ਵਾ।
ਨਹੀਂ ਸ਼ੁਕਰ ਹੈ, ਸ਼ੁਕਰ ਹੈ।
ਟਾਈਮ ਨਾਲ ਤੁਰੇ ਹੋਵਾਂਗੇ ਤੇ ਫੇਰ ਹੀ ਅਸੀਂ ਪਹੁੰਚਾਂਗੇ।
ਮੈਂ ਤਾਂ ਹੀ ਆ ਗਿਆ ਦਵਾ ਦਾ ਵੀ ਪਹਿਲੋਂ ਵੇਖਾਂ ਭਲਾ ਵੀ ਚੱਲ ਗਏ ਆ ਕਿ ਨਹੀਂ ਇੱਥੇ ਹੀ ਅਜੇ, ਤੇ ਤੁਸੀਂ ਅਜੇ ਇੱਥੇ ਹੀ ਤੁਰੇ ਫਿਰਨ ਡਏ ਆ।
ਨਹੀਂ, ਅਜੇ ਕੋਈ ਕਵੇਲਾ ਨਹੀਂ ਹੋਇਆ ਉਤਰਾ ਏਡਾ।
ਉਹ ਗਰਮੀ ਆ ਹੁਣ ਤੇ ਧੁੱਪ
ਤੇ ਹੁਣ ਠੰਡਾ ਹੀ ਆ, ਅਜੇ ਇਹਦੇ ਦਿਨ ਚੜ੍ਹ ਨਹੀਂ ਡਿਆ ਵਾ।
ਚੜ੍ਹ ਨਹੀਂ ਡਿਆ ਵਾ, ਤੂੰ ਜਾ ਜਾਓ ਦਵਾ ਦਵ ਗਾ।
ਚੱਲ ਜਾਂਦੇ ਆ, ਮਨਜੋਤ ਵੀ ਹੋ ਗਿਆ ਤਿਆਰ, ਚੱਲੇ ਆ।
ਅੱਛਾ
ਹੁਣ ਉਹਨਾਂ ਨੂੰ ਉੱਥੇ ਨਾ ਡਾਹ ਛੱਡਿਓ ਤੇ ਇੱਧਰ ਦਾ ਸਾਰਾ ਕੰਮ ਨ- ਹੋਣ ਵਾਲਾ ਰਹਿ ਜੇ ਤੇ ਕੋਈ ਆ ਜੇ ਸਾਡੇ ਘਰ ਤੇ ਆਖਣਾ ਵੀ ਇਹ ਵਾਂਢੇ ਚੱਲ ਗਈ ਆ ਤੇ ਉਹਦੇ ਕੋਲ ਕੰਮ ਹੀ ਨਹੀਂ ਕਰਾਇਆ।
ਕੋਈ ਨਹੀਂ, ਤੁਸੀਂ ਜਾਓ ਟਾਈਮ ਨਾਲ, ਮੈਂ ਉਹਨੂੰ ਕਹਿਣਾ ਵਾ ਵੀ ਤੂੰ ਹਟ ਜਾ ਫਿਰ ਉੱਥੋਂ, ਉਹ ਇਧਰ ਕਰ ਲੈਂਦੀ, ਚੁੱਲ੍ਹੇ ਚੌਂਕੇ ਦਾ ਕਰ ਲੈਂਦੀ ਆ।
ਆਹੋ, ਇੱਧਰ ਕਰਾ ਲਓ ਤੇ ਇੱਧਰ ਡਾਹ ਦਿਓ ਤੇ ਮੈਨੂੰ ਪੈਸੇ ਦਿਓ ਹੁਣ ਸਾਨੂੰ।
ਪੈਸੇ ਮੈਂ ਕਿਹੜਾ ਨਾਲ ਲਈ ਫਿਰਨ ਡਿਆ ਵਾ, ਉੱਥੇ ਅਲਮਾਰੀ ਆ, ਅਲਮਾਰੀ ਜਿਹੜੀ ਅਲਮਾਰੀ ਆ ਉਹਦੇ ਉੱਤੇ ਚਾਬੀ ਰੱਖੀ ਉਹ ਤੇ ਥੋੜੇ ਆ ਪੈਸੇ ਇਹ ਚ, ਉਹਦੇ ਉੱਤੇ ਅਲਮਾਰੀ ਤੇ ਰੱਖੇ ਆ ਪੈਸੇ, ਉਥੋਂ ਲੈ ਲਾ।
ਆਵੇ ਬਟੂਆ ਹੈ ਨਹੀਂ? ਆਵੇ ਬਟੂਆ। ਹੂੰ। ਅੱਛਾ। ਹੂੰ। ਅਲਮਾਰੀ ਤੇ ਪੈਸੇ ਰੱਖੇ ਕਿ ਚਾਬੀ ਰੱਖੀ ਆ?
ਚਾਬੀ ਉੱਤੇ ਰੱਖੀ ਆ ਤੇ ਅਲਮਾਰੀ ਦੇ ਵਿੱਚ ਵਾ ਪੈਸੇ।
ਕਿੰਨੇ ਖੜਾ?
ਜਿੰਨੇ ਤੇਰਾ ਜੀ ਕਰਦਾ ਲੈ ਜਾ, ਤੂੰ ਵੱਧ ਖੜੀ।
ਪੰਜ ਹਜ਼ਾਰ ਲੈ ਜਾਂਦੇ।
ਜੇ ਤਾਂ ਗੱਲਬਾਤ ਬਣ ਜੂਗੀ ਤੇ ਤੂੰ ਡੱਬੇ ਵੀ ਲੈਣੇ ਉੱਥੇ, ਤੂੰ ਉਹ ਵੀ ਲੈ ਲਈ।
ਹੂੰ।
ਤੇ ਦੂਜੀ ਗੱਲ ਇਹ ਹੀ, ਉਹ ਕੁੜੀ ਵਾਲਿਆਂ ਦੇ ਘਰ ਜਾ ਕੇ ਕੁੜੀ ਨਾ ਵੇਖੀ, ਆਪਣੀ ਭੈਣ ਦਲਬੀਰ ਉਹਦੇ ਘਰ ਹੀ ਵੇਖੀ ਕੁੜੀ।
ਮੇਰਾ ਤਾਂ ਇਰਾਦਾ ਪਹਿਲਾਂ ਕੁੜੀ ਵੇਖਣ ਦੇ ਚੱਕਰਾਂ 'ਚ ਪਈਏ ਨਾ, ਪਹਿਲਾਂ ਗੱਲਬਾਤ ਉਹਨਾਂ ਨਾਲ ਕਰੀਏ, ਉਹਨਾਂ ਨੂੰ ਗਾੜੀ ਕੀ ਪਤਾ ਵੀ ਕੁੜੀ ਵੇਖਣ ਆ ਗਏ।
ਨਹੀਂ ਉਸ ਤਰ੍ਹਾਂ ਮੈਂ ਗੱਲ ਲੱਗਾ ਕਰਨ ਵੀ ਜੇ ਤੇ ਕੋਈ ਗੱਲ ਕਰਨਗੇ ਤੇ ਇਹ ਆ ਵੀ ਉਹਨਾਂ ਦੇ ਘਰ ਨਾ ਜਾਵੀਂ, ਦਲਬੀਰ ਉਹਦੇ ਘਰੇ ਹੀ ਆਵਾਜ਼ ਮਾਰ ਲਿਓ ਹਨਾ।
ਆਹੋ, ਵੇਨੇ ਆ ਮੂੰਹ ਸਿੰਘ ਦੇ ਆ, ਇੰਨੀ ਚਿਰੀ ਜੇ ਭੈਣ ਦੇ ਘਰ ਜਾਣਾ, ਕੀ ਪਤਾ ਜੇ ਉਹਨੇ ਗਾੜੀ ਕਿਹੜੇ ਮੂੰਹ ਕੂਣਾ ਵਾ।
ਚੱਲ ਜਾਓਗਾ ਫਿਰ ਕਵੇੜਾ ਨਾ ਕਰੋ,
ਪੰਜ ਹਜ਼ਾਰ ਲੈ ਚੱਲੀ ਉਹ ਫਿਰ ਮੈਂ।
ਵੱਧ ਲੈ ਜਾ, ਵੱਧ ਲੈ ਜਾ।
ਇਹਦੀ ਉਡੀਕਣ ਡਈ ਆ ਹੈਂ, ਇੱਕ ਨਹਾਉਣ ਵੜੀ ਆ ਤੇ ਇੱਕ ਲੰਮੀ ਪੈ ਗਈ ਆ। ਇਹਨਾਂ ਨੀ ਪਤਾ ਵੀ ਪ੍ਰਾਹੁਣੇ ਆਏ ਆਉਣਾ ਤੇ ਅਸੀਂ ਪਹਿਲੋਂ ਨਹਾ ਨੂਹ ਲਈਏ।
ਚਾਚੀ ਪ੍ਰਾਹੁਣੇ ਆਏ ਆ?
ਆਹੋ ਪੁੱਤ, ਪ੍ਰਾਹੁਣੇ ਆਏ ਆ।
ਭਾਬੀਆਂ ਕਿੱਥੇ ਆ?
ਭਾਵੇਂ ਇੱਕ ਨਹਾਉਣ ਵੜੀ ਆ ਤੇ ਇੱਕ ਲੰਮੀ ਪਈ ਆ। ਤੇ ਹਾਏ ਤੇਰੇ ਪਹਿਲਾਂ ਪ੍ਰਾਹੁਣਿਆਂ ਨੂੰ ਤੇ ਖਾ ਲੈਣ ਦੇ।
ਕੋਈ ਗੱਲ ਨਹੀਂ, ਖਾ ਲੈਣਾ।
ਤੁਹਾਨੂੰ ਬੜੀ ਮੁਸ਼ਕ ਆ ਜਾਂਦੀ ਆ, ਕੰਧ ਟੱਪ ਕੇ ਆ ਜਾਂਦੇ ਜੇ।
ਮੈਂ ਚੱਕ ਤੇ ਚੈੱਕ ਕਰ ਲਈ ਸਲਾਬੇ ਨਾ ਹੁਣ।
ਤੁਹਾਡਾ ਇੱਧਰ ਧਿਆਨ ਰਹਿੰਦਾ ਵਾ, ਤੁਹਾਨੂੰ ਪਤਾ ਕਿ ਕਿਤਨਾ ਤੁਹਾਨੂੰ ਬਾਹਣਾ ਆ ਜਾਂਦੀ ਹੈ, ਝੱਟ ਕੰਧ ਟੱਪ ਕੇ ਤੇ ਆ ਗਿਆ ਵਾ।
ਮੈਂ ਚੈੱਕ ਕਰ ਲਈ ਸਲਾਬੇ ਨਾ ਹੁਣ।
ਉਹਨਾਂ ਨੂੰ ਤਾਂ ਖਾ ਲੈਂਦੇ ਪਹਿਲਾਂ। ਚੱਲ ਫੜ ਚਾਹ ਫਿਰ ਦੇ ਆਈਏ ਹੈਂ।
ਚਲੋ ਚਲੋ
ਉਹਨਾਂ ਤੇ ਆਉਣਾ ਨੀਗਾ ਹੈਗਾ।
ਹਮ। ਚਾਹ ਫੜ ਲਓ ਤੁਸੀਂ।
ਚੱਲ
ਚਾਚੀ ਆ ਕਿੱਥੋਂ ਆ ਗਈ?
ਆ
ਆ ਤੇਰੀ ਮਾਸੀ ਦੀਆਂ ਨਵਾਂ ਹਲੇ ਤੱਕ ਤੇ ਬਾਹਰ ਇੱਥੇ ਮਿਲਣ ਨਹੀਂ ਆਈਆਂ ਸਾਨੂੰ।
ਕੀ ਪਤਾ ਕੀ ਕਰਨ ਡੀਆਂ।
ਦੋ ਦੋ ਨਵਾਂ ਲਿਆਂਦੀਆਂ ਵਾ, ਉਹ ਆਂਦੀਆਂ ਹੋਣੀਆਂ ਸੱਸ ਦੀ ਭੈਣ ਵਾ ਕਿ ਸਾਡੀ ਕੀ ਲੱਗਦੀ ਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਹੋਰ ਠੀਕ ਹੈ।
ਐ ਕੁਛ ਨਹੀਂ ਕਹਿੰਦੀ।
ਆਜਾ ਆਜਾ ਪੁੱਤ ਆਜਾ।
ਆਇਆ ਕਾਕੇ, ਚੀਜ਼ੀ ਖਾ ਲਾ।
ਚੱਲ ਅੱਛਾ ਆ ਤੇ ਆਈ ਆ ਨਾ ਜਿਹੜਾ ਆਪਣਾ ਖੂਨ ਵਾ, ਹਨਾ ਵਨੀਤ? ਆਏ ਹਾਏ
ਹੂੰ ਹੂੰ ਹੂੰ
ਸਤਿ ਸ਼੍ਰੀ ਅਕਾਲ ਬੁਲਾ ਦੇ।
ਆਏ ਹਾਏ ਜੀ, ਨਹੀਂ ਤੇ ਪਿਆਰ ਬੜਾ। ਚਾਚੀ ਅਕਾਲ। ਹਾਏ ਬੜਾ ਪਿਆਰ ਕਰਦੀ ਹੈ ਬੜਾ।
ਹੂੰ।
ਚਾਚੂ ਕਿੱਥੇ ਆ? ਚਾਚੂ ਕਿੱਥੇ ਆਏ ਚਾਚੂ? ਹਾਂ ਚੀਜ਼ੀ ਖਾਣੀ ਸੀ? ਚਲੋ ਖਾਓ ਖਾਓ।
ਅਜੇ ਤੱਕ ਨਹੀਂ ਆਈਆਂ ਹੈਗੀਆਂ ਹੈਂ। ਤੇ ਜਦੋਂ ਆਪਣੇ ਆਉਂਦੇ ਆ ਨਾ ਇਹਨਾਂ ਦੇ ਪ੍ਰਾਹੁਣੇ, ਉਦੋਂ ਭੱਜੀਆਂ ਹੀ ਫਿਰਦੀਆਂ ਵਾ।
ਚੱਲ
ਉਹ ਤੇ ਮੈਂ ਅੱਗੇ ਮਨਜੋ ਬਹਿ ਜਾਓ, ਉਹ ਤੇ ਮੈਂ ਅੱਗੇ ਮਨਜੋਤ ਨਾਲ ਗੱਲ ਕਰਨ ਡਈ ਆ ਕਿ ਭੈਣ ਦੀਆਂ ਦੋ ਦੋ ਨਵਾਂ ਤੇ ਮਿਲਣ ਇੱਕ ਵੀ ਨਹੀਂ ਆਈ।
ਆਹ ਕੋਈ ਇੱਕ ਨਹਾਉਣ ਬੈਠੀ ਤੇ ਇੱਕ ਲੰਮੀ ਪਈ ਸੀ।
ਅੱਛਾ, ਤੇ ਪਤਾ ਨਹੀਂ ਉਹਨਾਂ ਨੂੰ ਪ੍ਰਾਹੁਣੇ ਆਏ ਆ।
ਆਹ ਮੈਂ ਪਹਿਲਾਂ ਦੱਸਿਆ ਪ੍ਰਾਹੁਣੇ ਆ ਵੀ ਆਉਣਾ ਉਹਨਾਂ ਨੇ ਆਉਣਾ ਵਾ।
ਮੰਮੀ ਜ਼ਿਆਦਾ ਅਸੀਂ ਇਸ ਵਕਤ ਆ ਗਏ ਹਾਂ।
ਹਾਂ
ਆਹ ਸਵਾਤੇ ਕਿ ਆਪ ਤੇ ਆਖੀਦਾ ਵੀ ਗਰਮੀ ਬੜੀ, ਚੱਲ ਮੁੜ ਕੇ ਧੁੱਪ ਚੜ ਜਾਂਦੀ ਆ ਤੇ ਚੱਲ ਚੱਲ ਜਾਂਦੇ ਟਾਈਮ ਨਾਲ।
ਨਹੀਂ,
ਨਹੀਂ, ਤੁਸੀਂ ਟਾਈਮ ਨਾਲ, ਭਾਬੀਆਂ ਨੂੰ ਤਿਆਰ ਹੁੰਦਾ ਟਾਈਮ ਲੱਗਦਾ ਹੈ।
ਹੂੰ, ਹੂੰ।
ਅੱਛਾ, ਹਮ।
ਆਹ ਜਦੋਂ ਆਪਣੇ ਆਉਂਦੇ ਉਦੋਂ ਤਾਂ ਸੋਚ ਤੇ ਤਿਆਰ ਹੋ ਜਾਂਦੀਆਂ ਵਾ, ਉਦੋਂ ਕਿਤਨਾ ਟਾਈਮ ਮਿਲ ਜਾਂਦਾ ਉਹਨਾਂ ਨੂੰ।
ਉਦੋਂ ਤੇ ਫਿਰ ਰਾਤ ਨੀਂਦ ਨਹੀਂ ਆਉਂਦੀ ਹੋਣੀ।
ਚਲ ਮਾਸੀ ਕੋਈ ਨਹੀਂ, ਕੋਈ ਨਹੀਂ ਕਰ
ਆਹੋ ਹੁਣ ਮੇਰੇ ਜੋ ਰਿਸ਼ਤੇਦਾਰ ਆਏ ਆ।
ਚਲੋ ਅਹ ਪੀਓ ਚਾਹ ਭਾਜੀ।
ਚੱਲ ਅੱਛਾ, ਕੋਈ ਗੱਲ ਨਹੀਂ,
ਆਹੋ ਹਾਂ
ਆ ਲੋ।
ਕੋਈ ਨੀ
ਆ ਜੀ।
ਚਲੋ ਪੀਓ ਚਾਹ ਤੁਸੀਂ।
ਆਉਂਦੀਆਂ ਤੇ ਕੋਈ ਨੀ, ਉਹਨਾਂ ਨੂੰ ਮਿਲਦੇ ਆਗੇ,
ਹਾਂ ਚਲੋ ਕੋਈ
ਹਾਂ,
ਹਨਾ ਮਨੀਤ?
ਨੀ, ਆ ਜਾਂਦੇ, ਪੀਓ ਤੁਸੀਂ ਚਾਹ।
ਇੱਥੇ ਘਰੇ ਹੋਣੀ ਆ।
ਹਾਏ ਚੀਜ਼ੀ ਖਾਣ ਡਿਆ ਮੋਟੂ।
ਮਨਾ ਉਹ ਤਾਂ ਨਹਾਉਣ ਵੜ ਗਈ। ਮਾਸੀ ਲੱਗਦੀ ਆ ਗਈ ਹੈ। ਮੈਂ ਸ਼ੀਸ਼ੇ ਨੇਲ ਪਾਲਿਸ਼ ਹੀ ਲਾ ਲਾਂ ਦਬਦਾ।
ਦੀਦੀ ਤੁਹਾਂ ਤੇ ਸ਼ਰਮ ਹੀ ਲਾ ਲਈ ਆ, ਤੁਹਾਡੇ ਤੋਂ ਮੇਕਅਪ ਹੀ ਨਹੀਂ ਹੋਣ ਡਿਆ ਹੈਗਾ।
ਕੀ ਹੋ ਗਿਆ ਅੰਮੀ? ਬਸ ਮੰਮੀ ਨੇਲ ਪਾਲਿਸ਼ ਹੀ ਲੱਗ ਗਈ ਹੈ ਬਸ।
ਆ ਤੇ ਕੀ ਜੇ ਉਹ ਮੇਰੀ ਭੈਣ ਆ ਹੀ ਗਈ ਆ ਤੇ ਤੁਸੀਂ ਇਹਨਾਂ ਮਿਲ ਹੀ ਲਓ ਉਹਨੂੰ, ਤੇ ਕੀ ਆਖੂਗੀ ਉਹ?
ਬਸ ਆ ਸੁੱਖ ਚਲੀ ਲੱਗੀ ਚਾਹ ਬਣਾਉਣ ਮੰਮੀ।
ਤੁਸੀਂ ਤੇ ਬਾਥਰੂਮ 'ਚ ਹੀ ਨਹੀਂ ਨਿਕਲੀ ਹੈਗੀ, ਕੁੰਜ ਲੰਮੀ ਪਈ ਤੇ ਤੂੰ ਬਾਥਰੂਮ ਨਹੀਂ ਨਿਕਲੀ ਹੈਗੀ।
ਮੰਮੀ ਉਹ ਨਹਾਉਣ ਵੜੀ ਆ, ਲੰਮੇ ਕਿੱਥੇ ਪਈ ਆ?
ਅਰਨ
ਨਹਾਉਣ ਵੜ ਗਈ, ਮੇਰੇ ਤੋਂ ਬਾਅਦ ਨਹਾਉਣ ਵੜੀ ਉਹ।
ਨਹਾਉਣ ਹੀ ਬੜੀ ਆ ਤੇ ਇੰਨਾ ਚੌੜਾ ਹੋ ਗਿਆ ਨਹਾਉਣ ਉਹਨਾਂ ਦਾ, ਕੀ ਆਖੂਗੀ ਉਹ?
ਬਸ ਆ ਗਈ ਮੈਂ ਨੇਲ ਪਾਲਿਸ਼। ਸੁੱਖ ਚੱਲੀ ਲੱਗੀ ਚਾਹ ਮਾਸੀ ਲੱਗੀ ਚੱਲੀ ਨਾਲੇ ਮਿਲਣ।
ਮੈਂ ਚੰਗਾ ਉਹਨੂੰ ਪਤਾ ਲੱਗ ਜੂਗਾ ਵੀ ਇਹ ਵੀ ਤਦੇ ਨੀ ਇਹਦੇ ਕੋਲ ਨਿਕਲਣ ਹੁੰਦਾ।
ਬਾਬਾ ਹੁਣ ਤੁਸੀਂ ਰੌਲੀ ਪਾਈ ਜਾਓਗੇ, ਮੈਂ ਚਾਹ ਧਰਾਂ।
ਚਾਹ ਮੈਂ ਪਿਆਲਤੀ ਆ।
ਚਾਹ ਪਿਆਲ ਵੀ ਦਿੱਤੀ ਆ?
ਹਾਂ ਤੁਸੀਂ ਉਹਨੂੰ ਮਿਲ ਹੀ ਲਓ ਤੁਸੀਂ, ਇੰਨਾ ਬੜਾ ਤੁਹਾਡਾ, ਇੰਨਾ ਬੜਾ ਵਾ।
ਚਲੋ ਆਜੋ ਆਜੋ। ਆ ਮੈਂ ਰੱਖ ਨੇਲ ਪਾਲਿਸ਼।
ਤੁਸੀਂ ਤਾਂ ਨਾਂ ਕੱਢ ਦਿੱਤਾ ਘਰ ਦਾ।
ਸਤਿ ਸ਼੍ਰੀ ਅਕਾਲ ਮਾਸੀ ਜੀ। ਸਤਿ ਸ਼੍ਰੀ ਅਕਾਲ।
ਆਜੋ ਬਹਿ
ਹੋਰ?
ਠੀਕ ਠਾਕ ਜੋਤੀ?
ਹਾਂਜੀ ਹਾਂਜੀ ਠੀਕ ਠਾਕ।
ਚਾਚੀ ਆ ਸਾਈਡ ਤੇ ਕਰਦਾ ਮੈਂ।
ਟਾਈਮ ਨਾ ਲੱਗਦੇ ਤੁਰ ਪਏ ਤੁਸੀਂ।
ਹੋਰ ਭੈਣਾ, ਅਸੀਂ ਤੇ ਟਾਈਮ ਨਾਲ ਤੁਰ ਪਏ ਤੇ ਤੁਸੀਂ ਅੰਦਰੋਂ ਹੀ ਨੀ ਬਾਹਰ ਨਿਕਲੀਆਂ।
ਨਹੀਂ ਮਾਸੀ ਜੀ, ਉਹ ਨਹੀਂ, ਸਾਨੂੰ ਚਾਅ ਹੀ ਇੰਨਾ ਬੜਾ ਸੀ ਤੇ ਅਸੀਂ ਤੇ ਸਫਾਈਆਂ ਸਫੂਈਆਂ ਸਵੇਰ ਦੀਆਂ ਕੰਡੇ, ਰਾਤੀ ਆ ਗਈ, ਹਨੇਰ ਖਾਨਾ ਬੜਾ ਆ ਗਿਆ ਸੀ।
ਅੱਛਾ, ਆਹੋ, ਹੁਣ ਆਹ ਕਣਕਾਂ ਦਾ ਕਰਕੇ ਬੜਾ ਵਾ ਨਾ।
ਹਾਂ, ਤੇ ਉਹ ਰੋਟੀਆਂ ਵਾਲੇ ਤੇ ਭਾਂਡੇ ਮੈਂ ਛੱਡ ਕੇ ਦਾਦਾ ਨਹਾਉਣ ਵੜ ਗਈ।
ਅੱਛਾ।
ਤੇ ਮੈਂ ਮੰਮੀ ਨੂੰ ਸਭ ਕਹਿਣੀ ਮੈਂ ਚਾਹ ਬਣਾਉਣੀ, ਚਾਹ ਬਣਾਵਾਂ ਜੀ?
ਚਾਹ ਤੇ ਪੀ ਲਈ ਸਾਰੇ, ਅਸੀਂ ਤੇ ਬੈਠੇ ਆ ਹੁਣ ਤੁਹਾਡੀ ਵੇਟ ਕਰਨ ਡਏ ਕਿ ਵਹੁਟੀਆਂ ਆਉਣ ਤੇ ਮਿਲੀਏ, ਗੱਲਾਂ ਬਾਤਾਂ ਕਰੀਏ।
ਤੁਸੀਂ ਤਾਂ ਆਉਂਦੇ ਹੀ ਨਹੀਂ ਤੇ।
ਏਦਾਂ ਹੀ ਬਸ ਫਿਰ ਨਿਕਲਿਆ ਨਹੀਂ ਜਾਂਦਾ ਘਰਾਂ ਦੇ ਵਿੱਚੋਂ ਹੀ। ਹੁਣ ਮੇਰੀ ਵੀ ਨੂੰਹ ਆਊਗੀ, ਘਰ ਹੋਊਗੀ, ਅਸੀਂ ਵੀ ਜਿੱਥੇ ਮਰਜ਼ੀ ਜਾਇਆ ਆਇਆ ਕਰਾਂਗੇ।
ਅਜੇ ਮਨਜੋਤ ਨੂੰ ਵਿਆਹਿਆ ਨਹੀਂ ਤੁਸੀਂ?
ਨਹੀਂ ਪੁੱਤ, ਮਨਜੋਤ ਅਜੇ ਮੰਗਣਾ ਵਾ।
ਭਾਬੀ।
ਹਾਂ ਮਨਪ੍ਰੀਤ, ਆ ਜਾ ਆ ਜਾ।
ਪ੍ਰਾਹੁਣੇ ਆਏ, ਕੋਈ ਨਹੀਂ, ਮੈਂ ਬਾਅਦ ਚ ਆ ਜਾਨੀ।
ਨਹੀਂ ਕੋਈ ਗੱਲ ਨਹੀਂ, ਉਹ ਕਿਹੜਾ ਉੱਪਰ ਹੀ।
ਸਤਿ ਸ਼੍ਰੀ ਅਕਾਲ। ਬਾਅਦ ਚ ਆਉਣੀ ਭਾਬੀ।
ਲੈ ਸੰਗ ਗਈ ਜੇ, ਸੰਗ ਕੇ ਚਲ ਗਈ ਪਛਾਣ।
ਜੋਤੀ, ਸੰਗ ਹੀ ਜਾਂਦੀਆਂ ਵਾ ਕੁੜੀਆਂ ਕੇ ਜਦੋਂ ਬਾਹਰੋਂ ਏਦਾਂ ਅਸੀਂ ਵੀ ਜਦੋਂ ਭੱਜੇ ਜਾਣਾ ਤੇ ਕੋਈ ਪ੍ਰਾਹੁਣਾ ਨਾ ਤੇ ਅਸੀਂ ਭੱਜ ਕੇ ਬਾਹਰ ਨਿਕਲ ਜਾਂਦੀਆਂ ਸੀ। ਹੁਣ ਅੱਛਾ ਅੱਛਾ, ਹੁਣ ਆਉਂਦੀ ਜਾਂਦੀ ਹੈ ਨਾ ਤੁਹਾਡੇ ਘਰ, ਤਾਂ ਕਰਕੇ ਅਗਲੇ ਹਿਸਾਬ ਨਾਲ ਹੀ ਭੱਜੀ ਆਈ, ਉਹਨੂੰ ਪਤਾ ਨੀ ਨਾ ਲੱਗਾ ਪ੍ਰਾਹੁਣਿਆਂ ਦਾ।
ਨਹੀਂ, ਇਹ ਕੁੜੀ ਹੈ ਹੀ ਬੜੀ ਧੀਰੀ ਜੇ। ਹਾਂਜੀ ਹਾਂਜੀ ਮਾਸੀ ਜੀ।
ਦਲਵੀਰ ਭੈਣ, ਇਹ ਭਾਜੀ ਰਜਿੰਦਰ ਸਿੰਘ ਦੀ ਕੁੜੀ ਨੀ ਗੀ?
ਹਾਂ ਭੈਣ ਜੀ, ਉਹਨਾਂ ਦੀ ਆ।
ਅੱਛਾ, ਤੇ ਹੁਣ ਮਾਂ ਤੋਂ ਬਗੈਰ ਵਿਚਾਰੀ ਮਿੱਟਰੀ ਆ ਗਈ ਇੱਕ ਹਿਸਾਬ ਦੀ।
ਕੰਮ ਕੁੰਮ ਤੇ ਤੇ ਕੰਮ ਕੁੰਮ ਤੇ ਉਂਝ ਕਰ ਲੈਂਦੀ ਆ।
ਸਾਰਾ ਚੁੱਕਿਆ ਕੰਮ ਘਰ ਦਾ?
ਹਾਂ, ਸਾਰਾ ਕੰਮ ਚੁੱਕਿਆ ਵਾ ਤੇ ਪਰ ਇੱਧਰ ਵੀ ਤੁਰੀ ਰਹਿੰਦੀ ਆ।
ਅੱਛਾ,
ਸਾਰਾ ਵੈਸੇ ਮਾਸੀ ਜੀ ਪੜ੍ਹੀ ਵੀ ਹੈ, ਸਾਰਾ ਕੰਮ ਕਰ ਲੈਂਦੀ ਘਰ ਦਾ, ਉਹੋ ਹੀ ਕਰਦੀ ਹੈ।
ਹਮ, ਹਾਂ, ਹਰ ਵੇਲੇ ਇੱਧਰ ਹੀ।
ਇੱਧਰ ਤੁਰੀ ਰਹਿੰਦੀ?
ਤੇ ਮੰਮੀ ਆਉਣਾ ਹੀ
ਅੱਛਾ, ਹੁਣ
ਆਹੋ।
ਆ ਚਾਚੀ ਦਾ ਘਰ।
ਆਪਣਾ ਜੋ ਘਰ ਹੋਏ ਚਾਚਿਆਂ ਦਾ
ਹੋਰ ਮੰਮੀ ਜਾਏ ਵੀ ਉਹ ਕਿੱਥੇ ਨਿਆਣੀ। ਮਾਸੀ ਜੀ ਆਪਾਂ ਸਾਡੇ ਲਾਗੇ ਆ ਆ ਹੋ ਜਾਂਦੀ, ਹੋਰ ਕਿਤੇ ਨਹੀਂ ਹੋ ਜਾਂਦੀ।
ਆ ਚੱਲ ਆਸਰਾ ਵਾ ਲਾਗੇ, ਨਾਲੇ ਧਿਆਨ ਰਹਿੰਦਾ ਲਾਗੇ ਲਾਗੇ, ਜਵਾਨ ਧੀ ਪੁੱਤ ਵਾ।
ਅਸੀਂ ਆਪ ਹੀ ਇਹਦੇ ਵੀਰਾਂ ਦੇ ਇੱਥੇ ਆ ਜਾ ਕਰ, ਹੋਰ ਨਾ ਕਿਸੇ ਦੇ ਘਰ ਵੀ ਜਾਇਆ ਕਰ।
ਠੀਕ ਹੈ।
ਹੋਰ ਪੜ੍ਹੀ ਵੀ ਬਥੇਰਾ ਵਾ।
ਅੱਛਾ, ਤੇ ਮੰਗੀ ਆ ਕਿਤੇ ਭੈਣ ਜੀ?
ਹਾਂਜੀ।
ਨਹੀਂ, ਅਜੇ ਮੰਗੀ ਤੇ ਨਹੀਂ, ਗੱਲਬਾਤ ਹੁੰਦੀ ਹੈ, ਅਜੇ ਮੰਗੀ ਤੇ ਨਹੀਂ ਹੈਗੀ।
ਉਹਦਾ ਰਿਸ਼ਤਾ ਤਾਂ ਕਰਾਉਣ ਡੇ ਆ, ਪਰ ਅਜੇ ਮੰਗੀ ਨਹੀਂ ਜੇ।
ਮੰਗੀ।
ਅੱਛਾ।
ਹਾਂਜੀ।
ਅਸੀਂ ਤੇ ਆਪ ਮਨਜੋਤ ਵਾਸਤੇ ਕੁੜੀ ਵੇਖਣ ਡਏ ਆਂ। ਅਸੀਂ ਆਂਦੇ ਵੀ ਚੱਲ ਕੁੜੀ ਕੋਈ ਚੰਗੀ ਮਿਲ ਜੇ ਸਾਨੂੰ ਤੇ ਚੱਲ ਸਾਰੇ ਕੰਮ ਹੀ ਫਿਰ ਚੰਗੇ ਹੋ ਜਾਂਦੇ ਆ, ਧੀ ਪੁੱਤ ਸਿਆਣਾ ਮਿਲ ਜੇ ਤੇ।
ਅੱਛਾ।
ਹਾਂਜੀ, ਇਹ ਤੇ ਹੈ।
ਹਾਏ, ਚੁੱਪ ਹੀ ਕਰ ਗਈ ਜੋਤੀ। ਜੇ ਤੁਹਾਡੇ ਹੱਥਾਂ 'ਚ ਕੋਈ ਹੈਗਾ ਤਾਂ ਤੁਸੀਂ ਕਰਾ ਦਿਓ।
ਨਹੀਂ ਨਹੀਂ, ਓਦਾਂ ਮੈਂ ਕਹਿਣ ਡਈ ਵੀ ਮੈਂ ਵੀ ਓਦਾਂ ਮਨਪ੍ਰੀਤ ਦਾ ਰਿਸ਼ਤਾ ਆਪਣੇ ਰਿਸ਼ਤੇਦਾਰਾਂ ਚ ਦੱਸ ਪਾਉਣ ਡਈ ਹਾਂ,
ਹਾਂ।
ਅੱਛਾ।
ਤੇ ਅਜੇ ਤਾਇਆ ਜੀ ਨੇ ਹੂੰ ਹਾਂ ਹੀ ਨਹੀਂ ਕੁਛ ਕਿਹਾ।
ਆਹੋ ਚੱਲ ਅੱਛਾ, ਉਹਨਾਂ ਨੇ ਆਪਣੇ ਘਰ ਦਾ ਹਿਸਾਬ ਕਿਤਾਬ।
ਤੇ ਜਿੱਥੇ ਸੰਜੋਗ ਹੋਏ ਉਹਦੇ ਹੋ ਹੀ ਜਾਣੇ। ਮੈਂ ਵੇਖਾਂ ਕਿੱਧਰ ਆਈ ਜੇ ਮਨਪ੍ਰੀਤ।
ਆਹੋ, ਉਹ ਤਾਂ ਹੈ।
ਤੇ ਰੋਟੀ ਪਾਣੀ ਵੀ ਜੋਤੀ ਕਰ ਲੈਣਾ ਸੀ।
ਕੋਈ ਗੱਲ ਨਹੀਂ ਮੰਮੀ, ਕਰ ਲੈਨੇ।
ਨਹੀਂ, ਰੋਟੀ ਪਾਣੀ ਦੀ ਤੇ ਲੋੜ ਨਹੀਂ।
ਲੈ ਵੇਖਾਂ ਤਾਂ ਸਹੀ, ਖਾਣ ਨੂੰ ਕੁਛ ਰਹਿਣ ਦਿੱਤਾ ਕਿ ਨਹੀਂ ਰਹਿਣ ਦਿੱਤਾ। ਆਪ ਹੀ ਲਿਆ ਕੇ ਤੇ ਆਪ ਹੀ ਖਾ ਗਏ ਨੇ। ਕੀ ਆ ਆਹ ਝੁੰਗੇ ਵਿੱਚੋਂ ਇਹ ਛੱਡਣਾ ਸੀ ਮੇਰੇ ਵਾਸਤੇ?
ਨੀ ਜੋਤੀ, ਕੀ ਕਰਨ ਡਈ ਆ?
ਕੁਛ ਨਹੀਂ ਕਰਨਾ ਕੀ ਭੈਣ ਜੀ, ਆਹ ਖਾਣ ਲੱਗੀ ਜੇ ਮਾਸਾ ਲੈ ਲਓ, ਤੁਸੀਂ ਵੀ ਖਾ ਲਓ।
ਤੇ ਮੈਂ ਤਾਂ ਆਪ ਇਹੋ ਖਾਣ ਆਈ ਆ, ਮੰਮੀ ਤੇ ਕਹਿੰਦੀ ਰੋਟੀ ਪਾਣੀ ਬਣਾਉ, ਮੈਂ ਤਾਂ ਆਪ ਨਹੀਂ ਮਿਲਿਆ ਮੈਨੂੰ। ਮੇਰੇ ਜਾਂਦੇ ਨੂੰ ਤੇ ਚਾਹ ਪਿਆਲ ਵੀ ਦਿੱਤੀ।
ਤੁਸੀਂ ਤਾਂ ਲਾਗੇ ਸਾਵੇਂ ਬੈਠੇ ਸੀਗਾ, ਕੀ ਗੱਲ ਤੈਨੂੰ ਮਿਲਿਆ ਨਹੀਂ ਕੁਛ ਉੱਥੇ?
ਨਹੀਂ, ਬਾਅਦ ਚ ਗਈ ਹਾਂ ਮੈਂ ਵੀ।
ਹੂੰ,
ਵਾਹ,
ਚੱਲ ਰਹਿਣ ਦੋ, ਇਹ ਮੇਰੇ ਜੋਗਾ ਮੈਂ ਖਾ ਲੂੰ, ਨਾਲੇ ਮੇਰੀ ਕੁੜੀ ਨੇ ਖਾਣਾ ਮਾਸਾ ਥੋੜਾ ਜਿਹਾ ਉਹਦੇ ਰੱਖ ਲੈਣੀ ਆ।
ਤੇ ਕੁੜੀ ਤਾਂ ਉੱਥੇ ਤੁਰੀ ਫਿਰਦੀ, ਉਹ ਤਾਂ ਖਾਣ ਡਈ ਸੀ।
ਬੱਚੇ ਸਾਰਾ ਦਿਨ ਕੋਈ ਨਾ ਕੋਈ ਖਾਂਦੇ ਰਹਿੰਦੇ ਨੇ।
ਤੇ ਮੈਂ ਇਹ ਕਹਿਣੀ, ਮੰਮੀ ਕਹਿੰਦੀ ਰੋਟੀ ਬਣਾ ਲਈਏ।
ਕੀ ਬਣਾ ਲਈਏ?
ਰੋਟੀ ਪਾਣੀ ਉਹਨਾਂ ਲਈ, ਤੇ ਨਾਲੇ ਪ੍ਰਾਹੁਣੇ ਨੂੰ ਤਾਂ ਮਿਲ ਤਾਂ ਆਉਂਦੀ, ਕਦੋਂ ਦੇ ਆਏ ਹੋ।
ਜੋਤੀ ਭੈਣ ਜੀ, ਮੇਰੀ ਗੱਲ ਸੁਣੋ, ਮੈਨੂੰ ਜਦੋਂ ਮੱਤਾਂ ਜੀਆਂ ਨਾ ਦਿਆ ਕਰੋ ਚੰਗਾ। ਜਦੋਂ ਮੇਰੀ ਕੋਈ ਮੰਨਦਾ ਨਹੀਂ, ਮੇਰੀ ਪੁੱਛ ਗਿੱਛ ਨਹੀਂ ਘਰ 'ਚ ਹੈਗੀ, ਤੇ ਮੈਂ ਚਾਚਾ ਮਿਲਣ ਜਾਵਾਂ? ਬਾਕੀ ਮੈਨੂੰ ਪਤਾ ਵਾ ਘਰ 'ਚ ਕੋਈ ਆਇਆ ਨਾ ਮੈਂ ਮਿਲਣ ਜਾਣਾ ਵਾ,
ਆ ਤੇ ਇਹੋ ਤਾਂ ਮੈਂ ਕਹਿਣੀ, ਜਦੋਂ ਚੱਲ ਜਾਣਗੇ ਉਦੋਂ ਮਿਲਣਾ ਤੂੰ।
ਪਰ ਤੁਹਾਡੇ ਕਹਿਣ ਤੇ ਨਹੀਂ ਜਾਣਾ, ਮੈਂ ਆਪਣੀ ਮਰਜ਼ੀ ਨਾਲ ਹੀ ਮਿਲਣ ਜਾਣਾ ਵਾ ਮੈਂ।
ਜਿੱਦਾਂ ਹੁਣ ਆਪਣੀ ਮਰਜ਼ੀ ਚੋਂ ਹੀ ਬਾਥਰੂਮ ਚੋਂ ਨਿਕਲੀ ਤੇ ਆਪਣੀ ਮਰਜ਼ੀ ਨਾਲ ਸੌਂ ਜਾਣੀ, ਆਪਣੀ ਮਰਜ਼ੀ ਨਾਲ ਉੱਠ ਜਾਣੀ, ਹੁਣ ਉਹਨਾਂ ਸਾਹਮਣੇ ਤਾਂ ਨਾ ਸ਼ੋਅ ਹੁੰਦੇ।
ਤੇ ਮੈਂ ਕੀ ਕਰਾਂ ਜੇ ਮੈਂ ਜ਼ਿਆਦਾ ਬੋਲਦੀ ਆ ਤੁਸੀਂ ਕਹਿੰਦੇ ਬੋਲਦੀ ਆ, ਜੇ ਮੈਂ ਚੁੱਪ ਰਹਿਨੀ ਆ ਤੁਸੀਂ ਕਹਿੰਦੇ ਚੁੱਪ ਰਹਿਨੀ ਆ, ਫਿਰ ਦੱਸੋ ਮੈਂ ਕੀ ਕਰਾਂ?
ਹੌਲੀ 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 ਬੋਲ, ਸੁਣਦੇ ਹੋਣਗੇ ਤਾਂ ਕੀ ਆਖਣਗੇ?
ਇੱਕ ਪਾਸੇ ਲੱਗ ਤੇ ਲੈਣ ਦੋ ਮੈਨੂੰ, ਸੁਣ ਲੈਣ ਦੇ, ਫਿਰ ਕੀ ਆ?
ਹਾਏ, ਇੰਨੇ ਚਿਰ ਬਾਅਦ ਮੰਮੀ ਦੀ ਭੈਣ ਆਈ ਤੇ ਏਦਾਂ ਤੋਂ ਰੌਲੀ ਪਾ ਕੇ ਸੁਣਾਉਣਾ ਵਾ।
ਆਹੋ, ਪਤਾ ਤੇ ਲੱਗੇ ਉਹਨਾਂ ਨੂੰ ਕਿ ਵੱਡੀ ਨੂੰਹ ਕਿੱਦਾਂ ਦੀ ਉਹਨਾਂ ਦੀ।
ਤੇ ਉਹ ਤਾਂ ਉਹਨਾਂ ਨੂੰ ਪਤਾ ਹੀ ਆ ਕਿੱਦਾਂ ਦੀ। ਅੱਜ ਤੇ ਮੰਮੀ ਅੱਗੋਂ ਪਿੱਛੇ ਮੈਂ ਚਾਹ ਨਹੀਂ ਬਣਾਉਂਦੀ, ਅੱਜ ਤੇ ਮੰਮੀ ਨੇ ਵੀ ਹੱਦ ਹੀ ਕਰਤੀ। ਅਜੇ ਮੈਂ ਬਾਥਰੂਮ ਚੋਂ ਨਿਕਲੀ ਆ, ਨੇਲ ਪਾਲਿਸ਼ ਮਾੜੀ ਜਿਹੀ ਲਾਉਣ ਡੈ ਪਈ ਆ। ਤੈਨੂੰ ਪਤਾ ਕਿੰਨਾ ਕੰਮ ਸਵੇਰ ਦਾ, ਤੂੰ ਤਾਂ ਹੱਥ ਵੀ ਨਹੀਂ ਲਵਾਉਣੀ ਨਾਲ ਵੀ ਪ੍ਰਾਹੁਣੇ ਆਉਣਾ। ਤੇ ਜੇ ਮੈਂ ਗਈ ਗਈ ਤੇ ਮੰਮੀ ਅੱਗੋਂ ਆਂਦੀ ਵੀ ਤੈਨੂੰ ਨਹੀਂ ਪਤਾ ਪ੍ਰਾਹੁਣੇ ਆਏ, ਚਾਹ ਪਾਣੀ ਹੁਣ ਮੈਂ ਪਿਆਲਤਾ। ਅੱਗੇ ਨਹੀਂ ਮੈਂ ਬਣਾਉਂਦੀ ਚਾਹ ਅੜੀਏ।
ਤੇ ਅੱਗੇ ਬਣਾ ਕੇ ਜਦ ਪ੍ਰਾਹੁਣੇ ਸਾਹਮਣੇ ਬਣਾਉਂਦੇ ਤੁਸੀਂ ਸੁਣਾਉਣਾ ਹੀ ਬਣਾ ਕੇ ਚੀਜ਼, ਤੁਸੀਂ ਬਣਾ ਕੇ ਬਣਾਉਂਦੇ ਤੁਸੀਂ ਚੀਜ਼ ਮਗਰੋਂ ਸੁਣਾਉਂਦੇ ਤੁਸੀਂ ਪਹਿਲਾਂ ਜੇ, ਤੇ ਕਰੇਗੀ ਮੰਮੀ ਵਿਚਾਰੀ ਫਿਰ ਉਹਨੇ ਆਪ ਹੀ ਬਣਾਉਣੀ ਸੀ।
ਚੱਲ ਹੁਣ ਮੰਮੀ ਆਂਦੀ ਰਲ ਮਿਲ ਕੇ ਰੋਟੀ ਬਣਾ ਲਓ।
ਮੈਂ ਨਹੀਂ ਬਣਾਉਣੀ ਰੋਟੀ, ਰੋਟੀ ਪਾਣੀ ਤੁਸੀਂ ਬਣਾਓ, ਮੈਂ ਲੱਗੀ ਪ੍ਰਾਹੁਣੇ ਲਾਗੇ ਬਹਿਣ ਘੜੀ ਹੁਣ। ਤੁਸੀਂ ਤੇ ਬਹਿ ਖਲੋ ਆਏ ਰਮਾਨ ਨਾਲ, ਤੇ ਅਗਲੇ ਨੇ ਨਿੱਕੀ ਨੂੰ ਆਈ ਨਹੀਂ ਲਾਗੇ ਬਹਿਣ।
ਹਾਏ, ਮੈਂ ਵੀ ਹੁਣੇ ਗਈ ਤੇ ਹੁਣੇ ਉੱਠ ਕੇ ਆ ਗਈ ਆ। ਮੈਂ ਭਾਂਡਾ ਛੰਨਾ ਧੋ ਲਾ ਨਾ, ਰੋਟੀ ਬਣਾ ਲਈਏ ਦੋਵੇਂ ਜਣੀਆਂ ਰਲ ਕੇ।
ਉਦਣ ਪਰਸੋਂ ਦੀ ਮੈਂ ਚੁੱਪ ਦੀ ਚੁੱਪ ਹੀ ਹੋ ਗਈ ਆ। ਚੰਗਾ, ਤੂੰ ਆਪਣੀ ਚੜਾਈ ਕਰਦੀ ਫਿਰਨੀ ਜਿੱਥੇ ਮਰਜ਼ੀ।
ਮੈਂ ਜੋਤੀ ਇਹ ਚ ਕੀ ਮਾੜਾ? ਉਦਣ ਪਰਸੋਂ ਤਾਇਆ ਜੀ ਗੱਲ, ਤਾਇਆ ਜੀ ਵਾਲੀ ਗੱਲ ਤੋਂ ਨਾਰਾਜ਼ ਆ।
ਆਹੋ, ਪਰਸੋਂ ਕੀ ਬਣਿਆ ਸੀਗਾ, ਚੇਤਾ ਭੁੱਲ ਗਿਆ ਜੇ?
ਤੇ ਮੈਂ ਕੀ ਮਾੜਾ ਕਹਿਤਾ? ਮੈਂ ਤਾਂ ਇਹ ਕਿਹਾ Manpreet ਦਾ ਪਹਿਲਾਂ ਕਰ ਲਓ ਤੇ ਸਾਹਿਬ ਦਾ ਬਾਅਦ ਚ ਕਰ ਲਿਓ, ਇਹਦੇ ਵਿੱਚ ਗਲਤ ਗੱਲ ਤਾਂ ਕੋਈ ਨਹੀਂ ਹੈ।
ਤੇ ਇਹੋ ਹੀ ਮੈਂ ਕਿਹਾ ਸੀ, ਇਹੋ ਹੀ ਮੈਂ ਕਿਹਾ ਸੀ।
ਤੂੰ ਕਿਹਾ ਸਾਹਿਬ ਦਾ ਪਹਿਲਾਂ ਕਰ ਲਓ, ਤੂੰ ਉਲਟ ਗਿਆ ਸੀ।
ਅੱਛਾ, ਦੂਜੇ ਪਾਸੇ ਹੋ ਗਏ ਹੁਣ ਤੁਸੀਂ ਹਨਾ। ਇਹੋ ਹੀ ਮੈਂ ਕਿਹਾ ਸੀ ਕਿ Manpreet ਦਾ ਪਹਿਲੋਂ ਕਰ ਲਓ।
ਨਹੀਂ, ਤੇਰੇ ਰਿਸ਼ਤੇਦਾਰਾਂ 'ਚ ਹੈਗਾ ਮੁੰਡਾ ਕੋਈ?
ਕੀ? ਤੇ ਕੀ ਗੱਲ, ਮੁੰਡੇ ਮਰ ਗਏ ਨੇ?
ਰਿਸ਼ਤੇਦਾਰਾਂ 'ਚ ਕੋਈ ਮੁੰਡਾ ਹੈ?
ਵਾਧੂ ਮੁੰਡੇ, ਮੁੰਡਿਆਂ ਦੀ ਵੀ ਘਾਟ ਹੋਈ ਆ।
ਚੱਲ ਜਾ, ਮਾਸੀ ਸੱਦਣ ਦੀ, ਜਾ ਮੇਲਾ।
ਮਿਲਣਾ ਚੱਲਨੀ ਆ ਮੈਂ
ਹਾਂ, ਖਾ ਲਾ ਹੁਣ, ਉੱਥੇ ਨਾ ਮੱਖੀਆਂ ਖਿਲਾਰਦੀ ਆਈ।
ਤੇ ਖਾ ਜਾਂਗੀ ਖਾ, ਕੋਈ ਨੀ ਵਾੜ ਲਾਂਗੀ, ਫਿਰ ਕੀ ਹੈ।
ਇਹਨੂੰ ਪੇਟੀ 'ਚ ਰੱਖ ਲਾ।
ਤੂੰ ਵੀ ਘਰ ਚ ਖਾਣ ਪੀਣ।
ਹੁਣ ਚਾਹ ਪੀਣੀ ਦੱਸ ਦੇ ਨਾਲ।
ਨਾ ਨਾ ਭੈਣਾ, ਚਾਹ ਨੀ ਪੀਣੀ ਮੈਂ, ਤੇਰੇ ਹੱਥਾਂ ਦੀ ਨੀ ਪੀਣੀ।
ਕਿਉਂ, ਮੇਰੇ ਹੱਥਾਂ ਨੂੰ ਕੀ ਹੋਇਆ?
ਮੈਂ ਆਪ ਹੀ ਬਣਾ ਕੇ ਪੀ ਲੂੰਗੀ ਘੁੱਟ, ਪੀਣੀ ਹੋਊ ਤੇ। ਵੱਡੀ ਆਈ ਚਾਹ ਪਿਆਉਣ ਵਾਲੀ।
ਨਾ ਵੀ ਹਰ ਵੇਲੇ ਸੜੀ ਰਹਿੰਦੀ ਸੜੀ। ਬੰਦਾ ਪੁੱਛਣ ਡਈ ਵੀ ਚਾਹ ਪੀ ਲਾ, ਮੈਂ ਖਾਣਾ, ਮੇਰੀ ਕੁੜੀ ਨੇ ਖਾਣਾ, ਇਹਦੀ ਭੁੱਖ ਹੀ ਨਹੀਂ ਜਾਣੀ। ਨਹੀਂ ਪੀਣੀ ਨਾ ਪੀ, ਮੈਂ ਪੀ ਕੇ ਤੇ ਰੋਟੀ ਪਾਣੀ ਬਣਾਵਾਂ, ਨਹੀਂ ਬਣਾਉਂਦੀ ਤੇ ਨਾ ਬਣਾਏ।
ਦਲਵੀਰੋ ਭੈਣ, ਮੁੰਡਿਆਂ ਦੇ ਆਉਂਦੇ ਫੋਨ ਫਾਨ, ਪੈਸੇ ਘਲਾਉਂਦੇ ਆ?
ਹਾਂਜੀ ਭੈਣ ਜੀ, ਘਲਾਉਂਦੇ ਨੇ ਪੈਸੇ। ਆਹ ਦੋ ਮੰਜ਼ਲੀ ਕੋਠੀ ਪਾਈ ਆ।
ਅੱਛਾ, ਮੈਂ ਤਾਂ ਆਖਾਂ ਵੀ ਜੇ ਆਹੋ ਹੀ ਘਰ ਵਾ ਤੇ ਜੇ ਪੈਸੇ ਘਲਾਉਂਦੇ ਆ ਤੇ ਵੀ ਇੰਨੇ ਪੈਸੇ ਨੂੰ ਫਿਰ ਕਰਨ ਕੀ ਡਏ ਆ?
ਨਹੀਂ, ਆ ਪਲੇਟਾਂ ਪਲੂਟਾਂ ਲਵਾਈਆਂ ਵਾ।
ਅੱਛਾ ਅੱਛਾ।
ਹਾਂ, ਤਿਆਰਾ ਦੀ ਚੰਗੀ ਤਿਆਰੀ ਹੋ ਜੂਗੀ ਤੇ ਫਿਰ ਜਾਵਾਂਗੇ।
ਅਜੇ ਬਣੀ ਨਹੀਂ ਚੱਜ ਨਾਲ?
ਨਹੀਂ ਵੀ ਤਿਆਰ ਹੋਏ, ਦਰਵਾਜ਼ੇ ਲੱਗਣ ਵਾਲੇ ਰਹਿ ਗਏ ਨੇ, ਬਾਕੀ ਕੰਮ ਸਾਰਾ ਹੋ ਗਿਆ, ਮਿਸਤਰੀ ਲੱਗੇ ਨੇ।
ਅੱਛਾ ਅੱਛਾ। ਤੇ ਉੱਥੇ ਅਜੇ ਕਦੋਂ ਜਾਣਾ ਫਿਰ?
ਉਹਦਾ ਅਜੇ ਮੁੰਡੇ ਬਾਹਰ ਨੇ ਤੇ ਫਿਰ ਅਸੀਂ ਅਜੇ
ਅੱਛਾ
ਪੂਰੀ ਤਿਆਰੀ ਕਰਕੇ ਫੇਰ ਜਾਣਗੇ।
ਫੇਰ ਜਾਵਾਂਗੇ, ਸਾਰੀ ਤਿਆਰੀ ਹੋ ਜੂ ਨਾ
ਆਹ ਸਾਹਮਣੇ ਕੋਠੀ ਦੇਖਣ ਦੀ ਮੰਮੀ।
ਅੱਛਾ ਅੱਛਾ।
ਤੇ ਫੇਰ ਜਾਵਾਂਗੇ। ਆ ਸਾਹਮਣੇ ਤਾਂ ਕੋਠੀ ਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ ਆਪਣੀ?
ਹਾਂ, ਅਸੀਂ ਵੀ ਠੀਕ ਵਾਂ। ਚੱਲ ਕੋਈ ਨਹੀਂ, ਫਿਰ ਕੋਠੀ ਵੇਖਦੇ ਆ ਹੁਣ ਕੇ।
ਹਾਂ ਤਾਂ ਵੇਖ ਲਿਓ।
ਆਹੋ।
ਕੋਠੀ ਬੜੀ ਸੋਹਣੀ ਪਾਈ ਆ।
ਮਾਸੀ ਜੀ, ਸਾਹਮਣੇ ਕੋਠੀ ਆ ਜੀ।
ਹਾਂਜੀ, ਉਹ ਸਾਹਮਣੇ ਆ,
ਹਾਂ, ਕੋਠੀ ਤੇ ਦੱਸਣ ਡਏ ਆ।
ਹਾਂ, ਦੋ ਮੰਜ਼ਲੀ ਆ।
ਸਾਹਮਣੇ ਕੋਠੀ ਆ,
ਮੰਮੀ, ਮੈਂ ਕੋਠੀ ਵੇਖ ਆਵਾਂ ਤੇ।
ਤੇ ਵੇਖ ਆਓ।
ਇੱਥੇ ਆ ਜਾਓ।
ਹੋਰ ਤੁਸੀਂ ਸੁਣਾਓ ਮਾਸੜ ਜੀ, ਠੀਕ ਠਾਕ?
ਹਾਂ, ਠੀਕ ਠਾਕ ਪੁੱਤ, ਸਾਰੇ ਜਾਣੇ ਚੜ੍ਹਦੀ ਕਲਾ ਚ ਵਾ।
ਚਲੋ ਵਧੀਆ ਗੱਲ।
ਪੇਕਿਆਂ ਤੋਂ ਆਏ ਫੋਨ ਫਾਨ, ਠੀਕ ਠਾਕ ਸਾਰੇ?
ਹਾਂਜੀ, ਸਾਰੇ ਠੀਕ ਠਾਕ, ਵਧੀਆ ਜੀ।
ਅੱਛਾ।
ਹਾਂਜੀ, ਠੀਕ ਠਾਕ ਜੀ।
ਚੱਲ ਦਲਬੀਰੋ, ਜੋਤੀ ਕਿਹੜੀ ਓਪਰੀ ਆ, ਮੁੜ ਕੇ ਕਿਹੜਾ ਗੱਲ ਦਾ ਪਤਾ ਨਹੀਂ ਲੱਗਣਾ।
ਹਾਂਜੀ ਹਾਂਜੀ ਹਾਂਜੀ
ਤੇ ਮੈਂ ਆਖਣ ਡਈ ਆ, ਜਿਹੜੀ ਕੁੜੀ ਆਈ ਭਾਜੀ ਰਜਿੰਦਰ ਸਿੰਘ ਦੀ, ਇਹਦਾ ਹੀ ਰਿਸ਼ਤਾ ਕਰਾ ਦਿਓ ਮਨਜੋਤ ਨੂੰ।
ਹਾਂਜੀ। ਤੇ ਭੈਣ ਜੀ, ਮੈਂ ਕਰੂੰਗੀ ਭਾਜੀ ਹੁਣਾਂ ਦੇ ਨਾਲ ਗੱਲ। ਗ- ਨਹੀਂ ਨਹੀਂ, ਗੱਲ ਤੇ ਇੱਕ ਹੀ ਆ, ਚਲੋ ਉਹਨਾਂ ਨਾਲ ਫਿਰ ਵੀ ਸਲਾਹ ਕਰਕੇ ਦੱਸੂਗੀ ਮੈਂ ਤੁਹਾਨੂੰ।
ਤੇ ਤੁਹਾਡਾ ਤੇ ਆਪਣੀ ਇੱਕ ਗੱਲ ਵਾ, ਤੇ ਅੱਗੋਂ ਪਿੱਛੋਂ ਨਹੀਂ ਕਰਦੇ ਗੱਲ ਤੁਸੀਂ ਵੀ ਮੰਗਣੀ ਆ। ਕੁੜੀ ਮੈਨੂੰ ਬੜੀ ਸੋਹਣੀ ਲੱਗੀ ਆ।
ਹਮ, ਆਹੋ, ਸੋਹਣੀ ਜਵਾਨ ਆ, ਪੜ੍ਹੀ ਲਿਖੀ ਆ।
ਆਹੋ, ਨਾਲੇ ਵਿਚਾਰੀ ਮੀਟਰ ਵਾ।
ਹਾਂ ਹਾਂ ਹਾਂ।
ਤੇ ਚਲੋ ਅਸੀਂ ਵੀ ਮਾਂ ਵਾਲਾ ਪਿਆਰ ਦਵਾਂਗੇ। ਸਾਡੇ ਘਰ ਤੇ ਕਿਤੇ ਕਿਸੇ ਚੀਜ਼ ਦਾ ਤੈਨੂੰ ਪਤਾ ਘਾਟਾ ਵਾ?
ਹਮ, ਨਾਲੇ ਰਿ-
ਹਰ ਇੱਕ ਚੀਜ਼ ਘਰ ਬਣੀ। ਹੁਣ ਤਾਂ ਤੈਨੂੰ ਵੀ ਬੜਾ ਚਿਰ ਹੋ ਗਿਆ ਆਈ ਨੂੰ।
ਨਾ ਰਿਸ਼ਤੇਦਾਰੀ ਚਲੋ ਵੀ ਹੋ ਜੂਗੀ, ਵੱਧ ਜੂਗੀ, ਮਿਲਾਂ ਗਿਲਾਂਗੀਆਂ ਹਨਾ।
ਗੂੜੀ ਹੋ ਜੂਗੀ, ਹੋਰ ਸਾਡਾ ਆਉਣ ਜਾਣ ਵੱਧ
ਲਾਣੇ
ਹਾਂ।
ਜੂ।
ਮਾਸੀ ਜੀ, ਕੁੜੀ ਬੜੀ ਸਿਆਣੀ ਆ।
ਅੱਛਾ।
ਹਾਂਜੀ, ਸਾਰੇ ਕੰਮ ਕਾਰ ਜਾਣਦੀ ਆ।
ਚੱਲ ਚੱਲ ਮੈਂ ਤਾਂ ਆਪਣੀ ਧੀ ਨੂੰ ਜ਼ਿਆਦਾ ਵਧੀਆ ਸੂਟ ਬਣਾ ਕੇ ਦਊਂਗੀ, ਜਿੰਨੇ
ਹਮ
ਹਮ, ਨਹੀਂ, ਬਹੁਤ
ਜ਼ਿਆਦਾ ਸਲੋਤ ਕੀਤੀ ਆ।
ਹਮ
ਵਧੀਆ ਕੁੜੀ ਆ।
ਸਾਰੇ ਟੱਬਰ ਦੇ ਲੀੜੇ ਬਣਾ ਕੇ ਦਊਂਗੀ, ਛਾਪ ਪਾਉਂਗੀ ਤੈਨੂੰ।
ਹਮ, ਅੱਛਾ।
ਆਹੋ, ਹੁਣ ਰਿਵਾਜ ਵਾ ਨਾਲੇ।
ਹਮ,
ਤੇ ਚੱਲ ਇਹੋ ਹੀ ਵੀ ਦੋ ਸਿਰ ਕੋਈ ਚਲੋ ਜੋੜਦਾ ਵਾ ਨਾ, ਉਹਦੀ ਵੀ ਪੁੰਨ ਹੁੰਦਾ ਵਾ।
ਪੁੰਨ ਹੁੰਦਾ। ਹਾਂ, ਪੁੰਨ ਹੁੰਦਾ ਵੱਡਾ।
ਆਹੋ, ਤੇ ਉਹਦਾ ਵੀ ਚਲੋ ਮਾਣ ਸਤਿਕਾਰ ਚਾਹੀਦਾ ਵਾ। ਤੇ ਮੈਨੂੰ ਤੇ ਆ ਕੁੜੀ ਦੇ ਆ ਜਿੱਦਾਂ ਭੱਜੀ ਆਈ ਆਪਣਿਆਂ ਵਾਂਗੂ ਹੀ ਵੇਖ। ਨਹੀਂ ਤੇ ਅੱਜ ਹੈ।
ਏਦਾਂ ਹੀ ਬਸ ਸਾਡੇ ਵੀ ਮੇਰ ਤੇਰ ਨਹੀਂ ਹੈਗੀ।
ਅੱਛਾ।
ਹਾਂਜੀ, ਸਾਨੂੰ ਕਦੀ ਲੱਗਿਆ ਹੀ ਨਹੀਂ ਆ ਕਿ ਸਾਡੇ ਆਪਣੇ ਸ਼ਰੀਕੇ ਚ ਨਨਾਣ ਆ, ਸਾਨੂੰ ਏਦਾਂ ਲੱਗਦਾ ਸਾਡਾ ਸਾਡੀ ਆਪਣੀ ਸੱਕੀ ਨਨਾਣ ਆ।
ਚੱਲ ਫੇਰ ਆਪਣੀ ਸਕੀ ਨਨਾਣਾ, ਚਾਚੇ ਤਾਏ ਸਕੇ ਹੀ ਹੁੰਦੇ ਆ ਪੁੱਤ, ਕਿ ਉਹ ਕਿਹੜੇ ਉੱਪਰੇ ਹੁੰਦੇ ਆ।
ਹਾਂਜੀ ਹਾਂਜੀ, ਤੇ ਕੋਈ ਨੀ, ਮੰਮੀ ਗੱਲ ਕਰਨਗੇ।
ਆਹੋ।
ਇਹ ਕਿਹੜੀ ਗੱਲ ਆ, ਮੰਮੀ ਗੱਲ ਕਰਿਓ ਤੁਸੀਂ।
ਕੋਈ ਕੋਈ ਨੀ, ਗੱਲ ਕਰਕੇ ਦੱਸਾਂਗੇ ਨਾ ਭੈਣ ਜੀ ਉਹਨਾਂ ਨੂੰ।
ਹਾਂਜੀ,
ਇਹ ਹੁਣ ਮੋਰਚਾ ਜਿੱਤਣਾ ਜੇ ਤੁਸੀਂ, ਗੱਲ ਕਰਕੇ ਦੱਸਣਾ ਨਹੀਂ, ਗੱਲ ਪੱਕੀ ਕਰਨੀ ਆ।
ਹਮ ਨਹੀਂ, ਕੋਈ ਗੱਲ ਨੀ, ਫਿਕਰ ਹੀ ਨਾ ਕਰੋ।
ਤੇ ਚੰਗੀ ਖਬਰ ਮੈਨੂੰ ਆਉਣੀ ਚਾਹੀਦੀ ਆ।
ਨਹੀਂ, ਠੀਕ ਆ, ਫਿਕਰ ਨਾ ਕਰੋ।
ਆਹੋ।
ਨਾਲੇ ਰਿਸ਼ਤੇਦਾਰੀ ਵੱਧ ਜੂਗੀ, ਹੋਰ ਕੀ ਚਾਹੀਦਾ।
ਹਾਂ,
ਰਿਸ਼ਤੇਦਾਰੀ ਬਾਜੂਗੀ। ਕਿੰਨੀ ਚਿਰੀ ਕਿਤੇ ਆਪਾਂ ਅੱਗੇ ਆਏ। ਇਹਦੀ ਕੁੜੀ ਦੀ ਮੰਮੀ ਏਦਾਂ ਹੋਈ ਸੀ ਜਦੋਂ ਅਸੀਂ ਉਦੋਂ ਆਏ ਹਾਂ।
ਹਾਂਜੀ।
ਆਹੋ,
ਅੱਛਾ, ਉਦੋਂ ਦੇ ਆਏ
ਉਦੋਂ ਦੇ
ਉਦੋਂ ਦੇ ਆਏ ਆ।
ਸੀ।
ਹੀ ਆਏ ਤੇ ਮੈਂ ਇਹਨੂੰ ਕਿਹਾ ਤੂੰ ਆਵੀਂ, ਤੇ ਮੈਂ ਦੋ ਵਾਰੇ ਹੋ ਗਈ ਤੇ ਭੈਣ ਜੀ ਇੱਕ ਵਾਰ ਨਾ ਗਈ।
ਹਾਂ,
ਸਾਨੂੰ ਇਹੋ ਹੀ ਗੁੱਸਾ ਰਿਹਾ ਮੈਨੂੰ, ਮੈਂ ਵੀ ਤੂੰ ਆਵੇਂਗੀ ਤੇ ਮੈਂ ਆਉਣਾ, ਨਹੀਂ ਤੇ ਮੈਂ ਨਹੀਂ ਆਉਣਾ।
ਔਰ
ਚਲੋ ਹੁਣ ਨਾਲੇ ਬਹਾਨਾ ਮਿਲ
ਜੇ
ਜਦਬਾਜੀ ਰਹੀ ਗਏ।
ਜੂਗਾ।
ਜਿੱਦਬਾਜੀ ਜੀ ਇਹ ਕੰਮ ਹੋਇਆ ਵਾ ਤੇ ਫੇਰ ਚਲੋ
ਹਾਂਜੀ।
ਹਾਂਜੀ।
ਹਮ
ਮੈਂ ਤਾਂ ਨਹੀਂ ਕਿਸੇ ਤਰ੍ਹਾਂ ਹੋਣਾ ਗੱਲ ਬਣ ਜੇ।
ਹਮ।
ਚੱਲ ਰਿਸ਼ਤੇਦਾਰੀ ਫੇਰ ਵੱਧ ਜੂਗੀ, ਹੈ ਕਿ ਨਹੀਂ?
ਚਲੋ ਕੋਈ ਨਹੀਂ, ਮੰਮੀ ਗੱਲ ਕਰਨਗੇ, ਮੰਮੀ ਸਿਆਣੇ ਹੱਥ ਆਪੇ ਗੱਲ ਕਰ ਲੈਣਗੇ।
ਆਹੋ, ਕੋਈ ਨੀ, ਜੇ ਮੰਮੀ ਗੱਲ ਕਰੂ, ਭਾਜੀ ਪੁੱਛੂਗਾ ਤੁਹਾਨੂੰ ਵੀ ਮਾਸੀ ਤੁਹਾਡੀ ਆਈ ਸੀ, ਮਨਜੋਤ ਨਾਲ ਆਇਆ, ਪਤਾ ਲੱਗ ਹੀ ਜਾਂਦਾ। ਜੇ ਤੁਹਾਨੂੰ ਪੁੱਛੂ, ਤੁਸੀਂ ਵੀ ਸਲੋਤ ਕਰਿਓ।
ਨਹੀਂ, ਮੈਂ ਤੁਹਾਡੇ ਸਾਹਮਣੇ ਹੀ ਆ, ਵੇਖ ਲਓ।
ਆਹੋ, ਬੇਸ਼ੱਕ ਆਓ ਜਾਓ ਜਿੱਦਾਂ ਮਰਜ਼ੀ, ਪਹਿਲਾਂ ਤੁਸੀਂ ਆਣ ਕੇ ਵੇਖ ਲਓ, ਜੇ ਯਕੀਨ ਵਾ ਤੇ ਫਿਰ ਠੀਕ ਆ, ਸਿੱਧਾ ਰੁਪਈਆ ਹੀ ਰੱਖੀਏ ਭੈਣ ਜੀ।
ਮੈਂ ਥੋੜੀ ਬੁਰਾਈ ਕਰਨੀ ਆ।
ਆਹੋ, ਤੇ ਮੁੜ ਕੇ ਚਲੋ ਨਾਲ ਹੀ ਵਿਆਹ ਵੂ ਕਰ ਲਾਂਗੇ, ਸਾਰੇ ਕੰਮ ਹੋ ਜਾਣੇ ਆ।
ਹਾਂਜੀ, ਨਹੀਂ ਠੀਕ ਹੈ ਤੁਹਾਡੀ ਗੱਲ।
ਮੈਂ ਕੋਈ ਏਦਾਂ ਤਾਂ ਹੀ ਨਹੀਂ ਆ ਜਾਂਦਾ ਵੀ ਘਰ ਕੋਈ ਕੰਮ ਵਾਲਾ ਨਹੀਂ ਹੈਗਾ ਤੇ ਮੈਂ ਇਕੱਲੀ ਕੰਮ ਕਰਕੇ, ਹੁਣ ਮੈਨੂੰ ਪਤਾ ਮੈਂ ਜਾਣਾ, ਮੈਂ ਮਨੇਰ ਦੀ ਉੱਠ ਕੇ ਫਟਾਫਟ ਰੋਟੀਆਂ ਲਾਈਆਂ ਤੇ ਥਾਂ।
ਇੱਥੇ ਆ। ਪਤਾ ਕੀ ਕਰਨਾ ਈ ਓ?
ਕੀ?
ਮੈਂ ਖਲੋਣਾ ਵਾ ਇੱਥੇ ਤੇ ਤੂੰ ਜਾਣਾ ਉਹ ਉੱਥੇ। ਉੱਥੋਂ ਖਲੋ ਕੇ ਨਾ ਤੇ ਮੇਰੀ ਪੋਰਟਰੇਟ ਵਿੱਚ ਫੋਟੋ ਖਿੱਚ ਦੀ, ਬੜੀ ਘੈਂਟ ਆਉਣੀ ਆ।
ਮੋਟਾ ਤੂੰ ਬਹੁਤ ਸਿਆਣੀ ਐ। ਮੈਂ ਉੱਥੇ ਗਰਮੀ 'ਚ ਮਰਾ ਧੁੱਪੇ ਜਾ ਕੇ।
ਹਾਏ ਤੇ ਫਿਰ ਕੀ ਆ, ਬਾਅਦ ਵਿੱਚ ਸ਼ਾਮਾਂ ਨੂੰ ਤੈਨੂੰ ਪਤਾ ਬ੍ਰਾਈਟਨੈਸ ਘਟ ਜਾਂਦੀ ਆ।
ਤੂੰ ਮੈਨੂੰ ਆਹ ਕੰਮ ਨਹੀਂ ਲਿਆਂਦਾ?
ਹੋਰ।
ਮੇਰੇ ਕੋਲ ਨਹੀਂ ਹੈਗਾ ਟਾਈਮ, ਮੈਂ ਨਹੀਂ ਗਰਮੀ 'ਚ ਜਾਣਾ ਜੁਣਾ।
ਉਦਾਂ ਤੂੰ ਕਹਿੰਦਾ ਰਹਿਣਾ ਮੈਂ ਜਿਮ ਜਾਣਾ ਵਾ, ਉਹ ਕਰਨਾ, ਜੇ ਕਰਨਾ, ਇੱਥੇ ਨਹੀਂ ਬਿਨਾਂ ਪੈਸਿਆਂ ਤੋਂ ਨੀ।
ਜਿੰਮ ਮੈਂ ਲਾਇਆ ਟਾਈਮ ਨਾਲ ਹੀ, ਉਹ ਸਵੇਰੇ ਲਾ ਲਈ ਮਾਰਨਿੰਗ ਟਾਈਮ। ਹੁਣ ਗਰਮੀ ਸਾ ਜਿੰਮ ਲਾਉਣੀ।
ਚੱਲ ਆ ਇੱਥੋਂ ਜਾ ਕੇ ਖਿੱਚਦੀ।
ਮੇਰੇ ਕੋਲ ਨੀ ਟਾਈਮ ਹੈਗਾ, ਫੋਨ ਫੜ ਆਪੇ ਖਿੱਚ ਕੇ ਆ ਜੀ।
ਜਾ ਫਿਰ ਦਫਾ ਹੋ, ਮੈਂ ਵੇਖੀ ਭਾਬੀ ਨੂੰ ਫੋਨ ਕਰ ਲੈਣਾ।
ਕਰ ਲਾ ਭਾਬੀ।
ਹਾਂ ਕੋਈ ਨੀ, ਬਾਅਦ ਚ ਮੈਨੂੰ ਕੋਈ ਕੰਮ ਕਹੀਂ ਫਿਰ ਮੈਂ ਕਰੂੰਗੀ ਤੇਰਾ। ਐਵੇਂ ਹੀ ਆਖੇ ਨੀ ਲੱਗਦਾ ਕਿਤੇ ਵੀ। ਕਿੱਡੀ ਸੋਹਣੀ ਫੋਟੋ ਆਉਣੀ ਸੀਗੀ। ਹਾਂ
ਕੋਠੀ ਦੀ ਵਾਹ ਵੱਡੀ ਪਾਈ ਆ, ਚੰਗੇ ਪੈਸੇ ਭੇਜਦੇ ਆ ਉਹਦੇ।
ਏਦਾਂ ਦੇ ਪਿੱਛੇ ਖਲਾਰਾ ਜਿਹਾ ਹੀ ਜਾਂਦਾ। ਭਾਬੀ ਨੂੰ ਕਰਦੀ ਫੋਨ। ਆ ਗਿਆ ਬਾਂਦਰਾ ਜਾਨ।